ਦਿਨ ਦਿਹਾੜੇ ਹਸਪਤਾਲ ਦੇ ਵਿੱਚ ਇੱਕ ਨਾਮੀ ਗੈਂਗਸਟਰ ਨੂੰ ਗੋਲੀਆਂ ਨਾਲ ਛਲਨੀ ਕਰ ਦਿੱਤਾ ਗਿਆ। ਦਿਨ ਵੀਰਵਾਰ, ਕਮਰਾ ਨੰਬਰ 209, ਪਾਰਸ ਹਸਪਤਾਲ ਪਟਨਾ, ਸ਼ਿਕਾਰ ਗੈਂਗਸਟਰ ਚੰਦਨ ਮਿਸ਼ਰਾ ਤੇ ਪੰਜ ਹਥਿਆਰਬੰਦ ਸ਼ੂਟਰ। ਪਟਨਾ ਦੇ ਪਾਰਸ ਹਸਪਤਾਲ, ਜਿੱਥੇ ਆਈਸੀਯੂ ਦੇ ਵਿੱਚ ਦਾਖਲ ਇੱਕ ਗੈਂਗਸਟਰ ਨੂੰ 25 ਸਕਿੰਟਾਂ ਦੇ ਵਿੱਚ ਗੋਲੀ ਨਾਲ ਛਲਨੀ ਕਰ ਦਿੱਤਾ ਗਿਆ। ਸੀਸੀਟੀਵੀ ਫੁਟੇਜ ਸਾਹਮਣੇ ਆਈ ਹੈ। ਪੰਜ ਅਪਰਾਧੀ, ਚਿਹਰੇ ਖੁੱਲੇ ਹੋਏ ਅਤੇ ਕੌਨਫੀਡੈਂਸ ਵਾਲੀ ਤੌਰ ਕਮਰੇ ਦੇ ਵਿੱਚ ਦਾਖਲ ਹੁੰਦੇ ਨੇ। ਬਿਲਕੁਲ ਇੱਕ ਫਿਲਮ ਵਾਂਗ ਪਲੈਨਿੰਗ, ਪਰ ਰੀਲ ਨਹੀਂ, ਰੀਅਲ ਲਾਈਫ ਦੇ ਵਿੱਚ। ਸੀਸੀਟੀਵੀ ਫੁਟੇਜ ਦੇ ਵਿੱਚ ਸਾਫ਼ ਦਿਖਾਈ ਦੇ ਰਿਹਾ ਹੈ ਕਿ ਦਰਵਾਜ਼ਾ ਖੁੱਲਦਾ ਹੈ, ਸ਼ੂਟਰ ਅੰਦਰ ਦਾਖਲ ਹੁੰਦੇ ਨੇ ਤੇ ਗੋਲੀਆਂ ਚਲਾਈਆਂ ਜਾਂਦੀਆਂ ਨੇ ਤੇ 25 ਸਕਿੰਟਾਂ ਦੇ ਵਿੱਚ ਹੀ ਚੰਦਨ ਮਿਸ਼ਰਾ ਦੀ ਮੌਤ ਹੋ ਜਾਂਦੀ ਹੈ। ਨਾਮੀ ਗੈਂਗਸਟਰ ਚੰਦਨ ਮਿਸ਼ਰਾ ਨੂੰ ਜੇਲ੍ਹ ਤੋਂ ਪੈਰੋਲ ਤੇ ਇਲਾਜ ਲਈ ਹਸਪਤਾਲ ਦੇ ਵਿੱਚ ਦਾਖਲ ਕਰਵਾਇਆ ਗਿਆ ਸੀ। ਇਸ ਤੋਂ ਬਾਅਦ ਸਾਰੇ ਆਪਣੀਆਂ ਪਿਸਟਲਾਂ ਲੈ ਕੇ ਮੌਕੇ ਤੋਂ ਫਰਾਰ ਹੋ ਜਾਂਦੇ ਨੇ। ਇਹਨਾਂ ਪੰਜ ਅਪਰਾਧੀਆਂ ਨੇ ਆਪਣੀ ਕਾਰ ਹਸਪਤਾਲ ਦੇ ਬਾਹਰ ਖੜੀ ਕੀਤੀ, ਹਸਪਤਾਲ ਦੇ ਵਿੱਚ ਦਾਖਲ ਹੋਏ, ਅਪਰਾਧ ਕੀਤਾ ਤੇ ਭੱਜ ਗਏ। ਘਟਨਾ ਦੀ ਸੀਸੀਟੀਵੀ ਫੁਟੇਜ ਵੀ ਸਾਹਮਣੇ ਆਈ ਹੈ। ਕਿਹਾ ਜਾ ਰਿਹਾ ਹੈ ਕਿ ਅਪਰਾਧੀਆਂ ਨੇ ਚੰਦਨ ਮਿਸ਼ਰਾ ਨੂੰ ਗੋਲੀ ਮਾਰਨ ਦੀ ਵੀਡੀਓ ਵੀ ਬਣਾਈ। ਪੁਲਿਸ ਪੂਰੇ ਮਾਮਲੇ ਦੀ ਜਾਂਚ ਕਰ ਰਹੀ ਹੈ। ਚੰਦਨ ਮਿਸ਼ਰਾ ਬਕਸਰ ਦਾ ਰਹਿਣ ਵਾਲਾ ਸੀ। ਉਹ ਇੱਕ ਵੱਡਾ ਗੈਂਗਸਟਰ ਸੀ। ਪੁਲਿਸ ਦੇ ਮੁਤਾਬਕ ਉਸ ਤੇ 10 ਤੋਂ ਵੱਧ ਕਤਲ ਦੇ ਦੋਸ਼ ਹਨ। ਲੁੱਟ ਖਸੁੱਟ, ਅਗਵਾ ਤੇ ਧਮਕੀ ਦੇ ਕੇ ਪੈਸੇ ਵਸੂਲਣਾ ਉਸ ਦਾ ਅਪਰਾਧਕ ਪੈਟਰਨ ਸੀ। ਉਸਨੇ ਐਲਾਨ ਤੋਂ ਬਾਅਦ ਕਈ ਸ਼ਹਿਰਾਂ ਦੇ ਵਿੱਚ ਕਤਲ ਕੀਤੇ ਨੇ। ਉਸਨੇ ਬਕਸਰ ਦੇ ਵਿੱਚ ਇੱਕ ਮਸ਼ਹੂਰ ਚੂਨਾ ਕਾਰੋਬਾਰੀ ਨੂੰ ਐਲਾਨ ਕਰਨ ਤੋਂ ਬਾਅਦ ਦਿਨ ਦਿਹਾੜੇ ਉਸ ਦਾ ਕਤਲ ਕਰ ਦਿੱਤਾ ਸੀ ਤੇ ਉਸਨੇ ਐਲਾਨ ਕੀਤਾ ਸੀ ਕਿ ਜੇਕਰ ਉਸਨੇ ਜ਼ਬਰਦਸਤੀ ਦੀ ਰਕਮ ਨਹੀਂ ਦਿੱਤੀ ਤਾਂ ਉਸ ਨੂੰ ਮਾਰ ਦਿੱਤਾ ਜਾਵੇਗਾ, ਜਿਸ ਤੋਂ ਬਾਅਦ ਉਸ ਵਪਾਰੀ ਦਾ ਕਤਲ ਕਰ ਦਿੱਤਾ ਜਾਂਦਾ ਹੈ। ਤੇ ਹੁਣ ਇਹ ਵੀਡੀਓ ਸਾਹਮਣੇ ਆਈ ਹੈ, ਜਿਸ ਦੇ ਵਿੱਚ ਪੰਜ ਹਥਿਆਰਬੰਦ ਸ਼ੂਟਰ ਇਸ ਨਾਮੀ ਗੈਂਗਸਟਰ ਨੂੰ ਗੋਲੀਆਂ ਦੇ ਨਾਲ ਛਲਨੀ ਕਰਕੇ ਮੌਕੇ ਤੋਂ ਫਰਾਰ ਹੋ ਗਏ।